ਲੰਮੇ ਸਮੇਂ ਤੋਂ ਆਪਾਂ ਦੇਖਦੇ ਹਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਕਿ ਐਮਐਲਏ ਛੱਡ ਕੇ ਦਲ ਬਦਲ ਗਏ, ਚੋਣਾਂ ਵੀ ਲੜੇ ਆਏ, ਪਰ ਉਹਦੇ ਬਾਵਜੂਦ ਵੀ ਉਹਨਾਂ ਦੀ ਵਿਧਾਇਕੀ ਬਰਕਰਾਰ ਰਹੀ। ਇਸੇ ਤਰ੍ਹਾਂ ਦਾ ਵਰਤਾਰਾ ਆਪਾਂ ਇਹ ਸਰਕਾਰ 'ਚ ਵੀ ਦੇਖਦੇ ਆ ਰਹੇ ਹਾਂ। ਇੱਥੇ ਤਾਂ ਉਹ ਤੋਂ ਵੀ ਗਾਹਾਂ ਚੰਨ ਚੜ੍ਹਦਿਆ ਨਵਾਂ, ਸਜ਼ਾ ਵੀ ਹੋ ਜਾਂਦੀ ਹੈ, ਦਲ ਬਦਲ ਕੇ ਚੇਅਰਮੈਨੀਆਂ ਵੀ ਮਿਲ ਜਾਂਦੀਆਂ, ਪਰ ਉਹਦੀ ਵਿਧਾਇਕੀ ਖਾਰਜ ਕਰਕੇ ਨਵੇਂ ਸਿਰੇ ਤੋਂ ਚੋਣ ਨਹੀਂ ਹੁੰਦੀ। ਕੀ ਇਹ ਨਵੀਂ ਚੋਣ ਦੇ ਲਈ ਹੁਣ ਰਾਹ ਵੱਜ ਰਿਹਾ ਜੀ? ਇੱਕ ਨਹੀਂ ਦੋ ਦੋ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਆ ਸਕਦੀਆਂ ਸਾਡੇ ਮੂਹਰੇ, ਜਾਂ ਸਰਕਾਰ ਇਸ ਮਸਲੇ ਤੇ ਘਿਰ ਸਕਦੀ ਹੈ ਕਿ ਵੀ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ? ਇਹ ਤਾਜ਼ੀ ਸਥਿਤੀ ਕਿਉਂ ਪੈਦਾ ਹੋ ਰਹੀ ਹੈ ਜੀ?
ਅੱਜ ਕੱਲ੍ਹ ਇਹ ਸਵਾਲ ਬਹੁਤ ਤੇਜ਼ੀ ਨਾਲ ਉੱਠਣ ਲੱਗੇ ਕਿ ਜਿਹੜੇ ਲੋਕ ਸੰਵਿਧਾਨਕ ਪੋਸਟਾਂ ਤੇ ਅਹੁਦਿਆਂ ਤੇ ਹੈਗੇ ਨੇ, ਕੀ ਉਹ ਸਾਰੇ ਅਹੁਦੇ ਹੀ ਹੁਣ ਪੋਲੀਟੀਕਲ ਖੁਦਗਰਜੀ ਦੀ ਭੇਟ ਚੜ੍ਹ ਗਏ ਨੇ? ਉਹਨਾਂ ਲਈ ਸੰਵਿਧਾਨ ਦੀ ਭਾਵਨਾ, ਕਾਨੂੰਨ ਦੀ ਭਾਵਨਾ ਜਾਂ ਕੀਤੇ ਗਏ ਕੋਈ ਕਾਨੂੰਨ ਦੀ ਨਜ਼ਰ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਹਾਂ ਗੈਰ ਕਾਨੂੰਨੀ ਕੰਮ, ਉਹ ਸਾਰੇ ਕੰਮਾਂ ਦਾ ਇੱਕੋ ਇੱਕ ਤੋੜਾ ਜੇਕਰ ਝੜਦਾ, ਉਹ ਕਹਿੰਦੇ ਨੇ ਆਪਣੀ ਪਾਰਟੀ ਨੂੰ, ਮੈਨੂੰ ਨਿੱਜੀ ਤੌਰ ਤੇ ਕੋਈ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ। ਇਸੇ ਦੇ ਤਹਿਤ ਲਗਾਤਾਰ ਇੱਕ ਰੌਲਾ ਲਗਾਤਾਰ ਦੇਸ਼ 'ਚ ਚੱਲਿਆ, ਜਿਹੜਾ ਰਾਜਪਾਲਾਂ ਤੇ ਰਾਸ਼ਟਰਪਤੀ ਦੇ ਕੋਲ ਪੈਂਡਿੰਗ ਪਏ ਰਹਿੰਦੇ ਬਿੱਲ ਸੀਗੇ ਉਹਨਾਂ ਦੇ ਮਾਮਲਿਆਂ ਦੇ ਵਿੱਚ। ਹੁਣ ਜਦ ਉਹਦੀ ਕੋਈ ਟਾਈਮ ਸਮਾਂ ਸੀਮਾ ਨਹੀਂ ਹੈ, ਸ਼ਾਇਦ ਜਿਹੜੇ ਸੰਵਿਧਾਨ ਬਣਾਉਣ ਵਾਲੇ ਉਦੋਂ ਦੇ ਬੰਦੇ ਸੀ, ਜਿਹੜੇ ਵੱਡੀਆਂ ਮੂਵਮੈਂਟਾਂ ਚੋਂ ਆਏ ਸੀ ਤੇ ਵੱਡੇ ਸਕਾਲਰ ਸੀ, ਉਹਨਾਂ ਨੇ ਕਦੇ ਸੋਚਿਆ ਹੀ ਨਹੀਂ ਹੋਣਾ ਵੀ ਯਾਰ ਇਹਨਾਂ ਪੋਸਟ ਅਹੁਦਿਆਂ ਤੇ ਬੈਠਾ ਬੰਦਾ ਵੀ ਕਦੇ ਐਵੇਂ ਕਰਿਆ ਕਰੇਗਾ, ਵੀ ਉਹ ਤਾਂ ਕੰਮ ਕਰੂਗਾ ਹੀ ਨਾ, ਜਿਹੜਾ ਹੁਣ ਇਦੋਂ ਵੱਡਾ ਉਹਦਾ ਕੀ ਦੇ ਦਈਏ, ਉਹ ਤਾਂ ਆਪਣੀ ਜ਼ਮੀਰ ਮੁਤਾਬਕ ਬਿਨਾਂ ਕਿਸੇ ਦਬਾਅ ਤੋਂ ਕੰਮ ਕਰਿਆ ਹੀ ਕਰੂਗਾ ਆਪਣੇ ਵਿਵੇਕ ਨਾਲ, ਜੋ ਉਹਨੂੰ ਲੱਗੂਗਾ ਕਿ ਮੈਂ ਇੰਨੇ ਸਮੇਂ ਲਈ ਕਰਦਾ। ਹੁਣ ਜਦੋਂ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਸੀ ਗਵਰਨਰ ਤੇ ਰਾਸ਼ਟਰਪਤੀ ਬਾਰੇ, ਤਾਂ ਸਰਕਾਰ 'ਚ ਬਹੁਤ ਇੱਕ ਲੈਵਲ ਦੇ ਹੜਕੰਪ ਮਚ ਗਿਆ। ਇਹ ਕਿਉਂ ਕੀਤਾ ਜੀ? ਉਹਨੇ ਇਹੀ ਕਿਹਾ ਵੀ ਤੁਸੀਂ ਭਾਈ ਤਿੰਨ ਮਹੀਨੇ ਤੋਂ ਵੱਧ ਨਹੀਂ ਰੱਖ ਸਕਦੇ, ਵਿਧਾਨ ਸਭਾ ਕੋਈ ਭੇਜੂਗੀ, ਮੁੜ ਕੇ ਫੇਰ ਭੇਜੂਗੀ। ਜੇ ਤੁਸੀਂ ਰਾਸ਼ਟਰਪਤੀ ਨੂੰ ਭੇਜਣਾ ਉਹਨੂੰ ਭੇਜੋ, ਵਾਪਸ ਭੇਜਣਾ ਉਹਨੂੰ ਭੇਜੋ, ਨਹੀਂ ਤਾਂ ਦਸਤਖਤ ਕਰੋ। ਤੁਸੀਂ ਆਪਦੇ ਕੋਲ ਕੁੰਡਲੀ ਮਾਰ ਕੇ ਕਿਵੇਂ ਰੱਖ ਸਕਦੇ ਹੋ ਸਾਰੀਆਂ ਚੀਜ਼ਾਂ? ਇਹ ਤਾਂ ਹੱਕ ਕਿਸੇ ਨੂੰ ਨਹੀਂ ਦਿੱਤਾ, ਤੁਸੀਂ ਵੱਡੇ ਨਹੀਂ ਹੋਗੇ ਵਿਧਾਨ ਸਭਾ ਤੋਂ, ਇਹੀ ਰਾਸ਼ਟਰਪਤੀ ਕੋਲ। ਹੁਣ ਸੁਪਰੀਮ ਕੋਰਟ ਤੋਂ ਵੀ ਹਵਾਲਾ ਇਹਨਾਂ ਦਾ ਲਿਆ ਹੋਇਆ, ਹਜੇ ਸੁਪਰੀਮ ਕੋਰਟ ਨੇ ਜੋ ਵੀ ਕਿਹਾ ਉਹ ਰਾਸ਼ਟਰਪਤੀ ਦੇ ਕੋਲ ਹੋਣਾ, ਬਾਕੀ ਹਜੇ ਤੱਕ ਉਹ ਲਾਗੂ ਹੈ। ਇਸੇ ਤਰ੍ਹਾਂ ਜਦੋਂ ਵੀ ਦਲ ਬਦਲੀਆਂ ਚੱਲੀਆਂ, ਦਲ ਬਦਲੀਆਂ ਦੇ ਦੌਰਾਨ ਜਿਹੜੀ ਸਪੀਕਰ ਦੀ ਪੋਸਟ ਹੈ ਇਹ ਬਹੁਤ ਅਹਿਮ ਹੋ ਜਾਂਦੀ ਹੈ ਹਮੇਸ਼ਾ ਹੀ। ਯੂਪੀ ਦੇ ਵਿੱਚ ਇੰਨੀਆਂ ਦਲ ਬਦਲੀਆਂ ਹੋਈਆਂ, ਹਰਿਆਣੇ 'ਚ ਦਲ ਬਦਲੀਆਂ ਹੋਈਆਂ, ਪੰਜਾਬ 'ਚ ਹੋਈਆਂ, ਵੱਖ-ਵੱਖ ਥਾਵਾਂ ਤੇ ਹੋਈਆਂ। ਉਦੋਂ ਫਿਰ ਸਾਰੇ ਲੋਕ ਕਿੱਧਰ ਸੋਚਦੇ ਨੇ? ਮਹਾਰਾਸ਼ਟਰ 'ਚ ਹੋਈਆਂ ਜਿੱਥੇ ਵੀ ਹੈ, ਉਦੋਂ ਜੇ ਸਪੀਕਰ ਤੁਹਾਡਾ ਜਿਹੜੀ ਧਿਰ ਚੋਂ ਦਲ ਬਦਲੀ ਹੋਈ ਹੈ ਤਾਂ ਉਹ ਉਹੋ ਜਿਹਾ ਫੈਸਲਾ ਕਰ ਦਿੰਦਾ। ਜੇ ਸਪੀਕਰ ਦੂਜੇ ਪਾਸੇ ਚਲਾ ਗਿਆ ਟੁੱਟੇ ਹੋਏ ਧੜੇ ਨਾਲ, ਉਹ ਫਿਰ ਦੂਜਾ ਫੈਸਲਾ ਕਰ ਦਿੰਦਾ ਫਟਾਫਟ। ਮਤਲਬ ਇਹੋ ਜਿਹਾ ਕੋਈ ਫੈਸਲਾ ਨਹੀਂ ਵੀ ਜਿਹੜਾ ਨਿਰਪੱਖਤਾ ਨਾਲ ਇਸ ਪੱਧਰ ਦੇ ਉੱਤੇ ਕੋਈ ਗੱਲ ਹੋ। ਪੰਜਾਬ ਦਾ ਜਿਹੜਾ ਕੇਸ ਹੈ, ਪੰਜਾਬ ਦੇ ਵਿੱਚ ਪਹਿਲੇ ਟੈਨਿਓਰ ਦੇ ਦੌਰਾਨ ਵੀ congress ਦੇ ਵੇਲੇ ਵੀ, ਉਦੋਂ ਵੀ ਕਈ ਐਮਐਲਏਆਂ ਨੇ ਡਿਫੈਕਟ ਕੀਤਾ ਆਮ ਆਦਮੀ ਪਾਰਟੀ ਚੋਂ, ਸੁਖਪਾਲ ਸਿੰਘ ਖਹਿਰਾ ਤੇ ਹੋਰ ਉਹਨਾਂ ਨਾਲ ਗਏ। ਉਹਨਾਂ ਨੇ ਆਪਣੀ ਇੱਕ ਪਾਰਟੀ ਅਲੱਗ ਬਣਾ ਕੇ ਚੋਣ ਵੀ ਲੜੀ ਤੇ ਟੈਨਿਓਰ ਵੀ ਐਮਐਲਏ ਦੀ ਪੂਰੀ ਕੀਤੀ, ਨਾ ਐਮਐਲਏ ਸ਼ਿਪ ਤੋਂ ਅਸਤੀਫਾ ਤੇ ਨਾ ਐਮਐਲਏ ਕੋਈ ਐਂਟੀ ਡਿਫੈਕਸ਼ਨ ਲਾ ਲਾਗੂ ਹੋਇਆ ਦਲ ਬਦਲੀ ਵਿਰੋਧੀ ਕਾਨੂੰਨ। ਦਲ ਬਦਲੀ ਵਿਰੋਧੀ ਕਾਨੂੰਨ ਕੇਵਲ ਇੰਨਾ ਕੁ ਰਹਿ ਗਿਆ ਕਿ ਤੁਸੀਂ ਐਮਐਲਏ ਦੀ ਸੰਘੀ ਇਸ ਲਈ ਘੁੱਟਣੀ ਹੈ ਕਿ ਤੂੰ ਜੇ ਪਾਰਟੀ ਖਿਲਾਫ ਉੱਥੇ ਕੋਈ ਬੋਲਿਆ ਜਾਂ ਤੂੰ ਵੋਟ ਕੀਤੀ ਤਾਂ ਤੇਰੀ ਮੈਂਬਰਸ਼ਿਪ ਚਲੀ ਜਾਊਗੀ। ਜਿਹੜਾ ਦੂਜਾ ਉਹਦਾ ਪਹਿਲੂ ਹੈ, ਜੇ ਬੰਦਾ ਦਲ ਬਦਲੀ ਕਰ ਗਿਆ ਉਹਦੀ ਪੋਸਟ ਤਾਂ ਜਾਣੀ ਚਾਹੀਦੀ ਹੈ ਉਹਦੇ ਚੋਂ, ਇਹਦੇ ਤੇ ਕੋਈ ਦਲ ਬਦਲੀ ਨਹੀਂ ਲਾਗੂ ਹੋ ਰਹੀ। ਹੁਣ ਇੱਕ ਕੇਸ ਹਾਈ ਕੋਰਟ ਦੇ ਵਿੱਚ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ ਹੈ। ਉਹ ਹਾਈ ਕੋਰਟ ਨੇ ਅੱਜ ਕਿਹਾ ਸਪੀਕਰ ਸਾਹਿਬ ਤੋਂ ਜਵਾਬ ਮੰਗਿਆ ਕਿ ਤੁਸੀਂ ਇੰਨਾ ਚਿਰ ਦੇ ਇਸ ਮਾਮਲੇ ਦੇ ਉੱਤੇ ਕਿਉਂ ਫੈਸਲਾ ਨਹੀਂ ਲਿਆ। ਤੇ ਜਿਹੜਾ ਪਟੀਸ਼ਨਰ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਉਹ ਕਹਿੰਦੇ ਨੇ ਚਾਰ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਪੀਕਰ ਨੂੰ ਚਿੱਠੀ ਲਿਖੀ ਸੀ ਕਿ ਆਹ ਇੱਕ ਮਾਮਲਾ ਹੈ, ਇੱਕ ਬੰਦਾ ਪਾਰਟੀ ਡਿਫੈਕਟ ਕਰ ਗਿਆ, ਜਿਹੜਾ ਓਵਰਆਲ ਮਤਲਬ ਫੋਟੋਆਂ ਨੇ, ਅਖਬਾਰਾਂ 'ਚ ਖਬਰਾਂ ਨੇ ਸਾਰੀਆਂ ਕੁਝ, ਉਹ ਤਾਂ ਹੋ ਹੀ ਗਿਆ ਸੀ। ਨਾਲ ਦੀ ਨਾਲ ਸਰਕਾਰ ਨੇ, ਸਰਕਾਰ ਦੇ ਅੰਦਰ ਉਹ ਇੱਕ ਕਾਰਪੋਰੇਸ਼ਨ ਦਾ ਚੇਅਰਮੈਨ ਬਣ ਗਿਆ ਤੇ ਵਿਧਾਨ ਸਭਾ ਦੇ ਵਿੱਚ ਉਹ ਅਕਾਲੀ ਸੀਟ ਤੇ ਤੇ ਸਰਕਾਰ ਦੇ ਵਿੱਚ ਉਹ ਸਰਕਾਰੀ ਸੀਟ ਤੇ, ਤੇ ਆਮ ਆਦਮੀ ਪਾਰਟੀ 'ਚ ਬਾਹਰ ਉਹ ਜਿੰਨੀ ਐਕਟੀਵਿਟੀ ਹੁੰਦੀ ਹੈ ਉਹ ਉਹਦਾ ਕੰਮ ਕਰਦਾ। ਹੁਣ ਇੱਕ ਤਾਂ ਨਿੱਜੀ ਅਖਲਾਕ ਦੀ ਗੱਲ ਹੁੰਦੀ ਹੈ, ਡਾਕਟਰ ਸੁਖਵਿੰਦਰ ਸੁੱਖੀ ਉਹਨਾਂ ਦਾ ਕਿਰਦਾਰ ਜਾਂ ਉਹਨਾਂ ਦੇ ਨਿੱਜੀ ਰਸੂਖ ਚੰਗਾ ਮੰਨਿਆ ਜਾਂਦਾ, ਇਲਾਕੇ ਦੇ ਲੋਕਾਂ ਨਾਲ ਕੰਮਕਾਜ ਨਾਲ ਜੁੜੇ ਨੇ, ਪਰ ਇਹ ਵੀ ਤਾਂ ਇੱਕ ਅਖਲਾਕ ਹੁੰਦਾ ਕਿ ਜੇ ਤੁਸੀਂ ਪਾਰਟੀ ਛੱਡਦੇ ਹੋ ਤਾਂ ਛੱਡ ਦਿਓ, ਚੇਅਰਮੈਨ ਤਾਂ ਤੁਸੀਂ ਐਮਐਲਏ ਛੱਡ ਕੇ ਵੀ ਬਣ ਸਕਦੇ ਹੋ ਜੇ ਬਣਨਾ ਹੀ ਹੈ, ਚੇਅਰਮੈਨ ਰਹਿ ਸਕਦੇ ਨੇ, ਐਮਐਲਏ ਛੱਡ ਕੇ ਪਾਰਟੀ ਕਿਸੇ ਨੂੰ ਚੇਅਰਮੈਨ ਲਾਉਣਾ ਚਾਹੁੰਦੀ ਹੈ ਤਾਂ ਲਾ ਸਕਦੀ ਹੈ, ਪਰ ਐਮਐਲਏ ਸ਼ਿਪ ਵੀ ਨਾਲ ਰਹੂਗੀ ਤੇ ਬਾਕੀ ਵੀ, ਤੇ ਤੁਸੀਂ ਪਾਰਟੀ ਵੀ ਛੱਡ। ਦੂਜੀ ਗੱਲ, ਹੁਣ ਇਹ ਸਪੀਕਰ ਤੇ ਡਿਪੈਂਡ ਕਰਦਾ ਕੀ ਸਪੀਕਰ ਸਾਹਿਬ ਨੂੰ ਇਹ ਚਾਹੀਦਾ ਨਹੀਂ ਕਿ ਉਹ ਕੇਸ ਤੇ ਵਿਵੇਕ ਦੇ ਨਾਲ ਉਹਨਾਂ ਨੂੰ ਇੱਕ ਸੁਣਵਾਈ ਲਈ ਮੌਕਾ ਦੇਣਾ ਹੁੰਦਾ ਤੇ ਬਾਕੀ ਉਸ ਪਾਰਟੀ ਤੋਂ ਪੁੱਛਣਾ ਹੁੰਦਾ ਜਿਹਦਾ ਉਹ ਮੈਂਬਰ ਹੈ, ਬਾਕੀ ਚੀਜ਼ਾਂ ਹੋਰ ਨੇ ਸਾਰੀਆਂ ਤੇ ਕਰਕੇ ਕੋਈ ਫੈਸਲਾ ਹੁੰਦਾ। ਹੁਣ ਇਹ ਫੈਸਲਾ ਤਾਂ ਡੇਢ ਸਾਲ ਹੋ ਗਿਆ ਲਗਭਗ ਚੱਲਦੇ ਨੂੰ, ਡੇਢ ਸਾਲ ਦਾ ਕੁਝ ਨਹੀਂ ਹੋਇਆ। ਬਾਅਦ ਦੇ ਵਿੱਚ ਨੋਟਿਸ ਤੋਂ ਬਾਅਦ ਫਿਰ ਬੰਦੇ ਹਾਈ ਕੋਰਟ ਗਏ ਨੇ। ਹੁਣ ਹਾਈ ਕੋਰਟ ਦੇ ਵਿੱਚ ਅਗਲੀ ਪੇਸ਼ੀ ਤੋਂ ਪਹਿਲਾਂ ਕੀ ਜਵਾਬ ਹੁੰਦਾ ਵਿਧਾਨ ਸਭਾ ਦੇ ਸਪੀਕਰ ਵੱਲੋਂ, ਇਹ ਦਰਸਾਊਗਾ ਕਿ ਕਿਉਂ ਫੈਸਲਾ ਨਹੀਂ ਲਿਆ ਜਾਂ ਕੀ ਰੀਜਨ ਨੇ, ਉਹ ਰੀਜਨ ਕੀ ਦਿੰਦੇ ਨੇ, ਇਹ ਇੰਟਰਸਟਿੰਗ ਹੋਣਗੇ ਕਿ ਇੰਨਾ ਚਿਰ। ਇਸੇ ਤਰ੍ਹਾਂ ਦੂਜਾ ਕੇਸ ਹੈ ਖਡੂਰ ਸਾਹਿਬ ਵਾਲੇ ਐਮਐਲਏ ਦਾ, ਤੇ ਖਡੂਰ ਸਾਹਿਬ ਵਾਲਾ ਐਮਐਲਏ ਜਿਹੜਾ ਕਹਿ ਰਿਹਾ, ਉਹਦਾ ਨਾਂ ਸ਼ਾਇਦ ਮਨਜਿੰਦਰ ਸਿੰਘ ਲਾਲਪੁਰਾ, ਮਨਜਿੰਦਰ ਸਿੰਘ ਲਾਲਪੁਰਾ ਦਾ ਕੇਸ ਆਇਆ, ਉਹਨੂੰ ਸਜ਼ਾ ਹੋਈ। ਜੇ ਦੋ ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤਾਂ ਉਸੇ ਦਿਨ ਤੋਂ ਉਹ ਪੋਸਟ, ਉਹ ਜਿਹੜੀ ਖਾਲੀ ਸੀਟ ਖਾਲੀ ਮੰਨੀ ਜਾਣੀ ਚਾਹੀਦੀ ਹੈ। ਤੇ ਸਪੀਕਰ ਸਾਹਿਬ ਦੀ ਡਿਊਟੀ ਇੰਨੀ ਹੈ ਕਿ ਉਹਨਾਂ ਨੇ ਚੋਣ ਕਮਿਸ਼ਨ ਨੂੰ ਲਿਖ ਕੇ ਚਿੱਠੀ ਭੇਜਣੀ ਹੁੰਦੀ ਹੈ। ਇਹ 'ਚ ਕੋਈ ਡਿਸਕ੍ਰੈਸ਼ਨਲ ਪਾਵਰ ਨਹੀਂ ਹੈ ਸਪੀਕਰ ਕੋਲ ਕਿ ਉਹ ਕਹੇ ਵੀ ਮੈਂ ਤਾਂ ਹੋਣ ਨਹੀਂ ਦਿੰਦਾ ਚੋਣ। ਔਰ ਇਹ ਵੀ ਨਹੀਂ ਹੋ ਰਿਹਾ ਹਜੇ ਕਿ ਤੁਹਾਡਾ ਸਾਲ ਤੋਂ ਜ਼ਿਆਦਾ ਪਿਆ ਕਿ ਚਲੋ ਛੇ ਮਹੀਨੇ ਹੀ ਬਚਦੇ ਨੇ, ਕਿਉਂਕਿ ਜੇ ਛੇ ਮਹੀਨੇ ਬਚਦੇ ਹੋਣ ਫਿਰ ਤਾਂ ਚੋਣ ਨਹੀਂ ਹੁੰਦੀ। ਜੇ ਛੇ ਮਹੀਨੇ ਨਵੀਆਂ ਜਨਰਲ ਚੋਣਾਂ 'ਚ ਰਹਿੰਦੇ ਹੋਣ, ਵੀ ਤੁਸੀਂ ਉਹ ਡੰਗ ਟਪਾਈ ਕਰ ਰਹੇ ਹੋ ਵੀ ਦੋ ਕੁ ਮਹੀਨੇ ਮੈਂ ਕੱਢ ਦਿੰਦਾ, ਇੰਨੇ ਛੇ ਮਹੀਨੇ ਤੋਂ ਘੱਟ ਸਮਾਂ ਰਹਿ ਜਾਊਗਾ ਤੇ ਇੰਨੇ ਚੋਣ ਨਹੀਂ ਹੋਏਗੀ। ਤੇ ਹੁਣ ਹਾਈ ਕੋਰਟ ਦੇ ਵਿੱਚੋਂ ਵੀ ਉਹਨੂੰ ਜ਼ਮਾਨਤ ਨਹੀਂ ਮਿਲੀ, ਕਿਉਂਕਿ ਉਹ ਸੇਮ ਪਾਰਟੀ ਦਾ ਬੰਦਾ, ਉਹਨੂੰ ਮੌਕਾ ਦਿੱਤਾ ਜਾ ਰਿਹਾ। ਮੌਕਾ ਇਸ ਲਈ ਦਿੱਤਾ ਜਾ ਰਿਹਾ ਕਿ ਪਹਿਲਾਂ ਲੋਅਰ ਕੋਰਟ, ਫਿਰ ਜ਼ਿਲ੍ਹਾ ਅਦਾਲਤ ਤੇ ਹੁਣ ਹਾਈ ਕੋਰਟ ਚੋਂ ਦੇਖ ਲੈ ਜੇ ਤੈਨੂੰ ਜ਼ਮਾਨਤ ਮਿਲਦੀ ਹੈ। ਹੁਣ ਸ਼ਾਇਦ ਉਹ ਸੁਪਰੀਮ ਕੋਰਟ ਦਾ ਟਾਈਮ ਦੇ ਰਹੇ ਹੁਣ, ਤੁਸੀਂ ਦੇਖ ਲਓ। ਦੂਜੇ ਪਾਸੇ ਵਿਰੋਧੀਆਂ ਦਾ ਹੁੰਦਾ, ਵਿਰੋਧੀਆਂ ਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਕਈ ਮਾਮਲੇ ਕਈ ਕੇਸ ਆਏ ਨੇ। ਜਦੋਂ ਵਿਰੋਧੀ ਆਉਂਦਾ, ਰਾਹੁਲ ਗਾਂਧੀ ਤਾਂ ਆਪੋਜੀਸ਼ਨ ਦਾ ਲੀਡਰ ਸੀ, ਉਹਨੂੰ ਅਗਲੇ ਦਿਨ ਕੋਠੀ ਚੋਂ ਮਾਰ ਕੇ ਪਰਾਂ ਮਾਰਿਆ ਵੀ ਇਹਦਾ ਕੋਠੀ ਚੱਕੋ ਜੀ, ਬਾਕੀ ਜਗ੍ਹਾ ਹੋਰ ਸਾਰੀਆਂ ਜਗ੍ਹਾ ਜਿਹੜੀ ਮੈਂਬਰਸ਼ਿਪ ਖਾਰਜ ਹੋ ਜਾਂਦੀ। ਤੇ ਹੁਣ ਇਹ ਜਿਹੜੇ ਫੈਸਲੇ ਕੌਣ ਲੈਂਦਾ? ਇਹ ਫੈਸਲੇ ਵੀ ਕੇਜਰੀਵਾਲ ਉਹਨਾਂ ਨੇ ਕਿਹਾ ਹੋਇਆ ਵੀ ਤੂੰ ਨਹੀਂ ਲੈਣਾ ਹਜੇ, ਜਾਂ ਕਿਹਨੇ ਕਿਹਾ ਹੋਇਆ? ਤਾਂ ਤੁਹਾਡੀ ਆਪਣੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਉਹਨਾਂ ਪੋਸਟਾਂ ਤੇ ਬੈਠੇ ਹੋਏ। ਔਰ ਪਹਿਲਾਂ ਵੀ ਇਹ ਗੱਲ ਆਪਾਂ ਡਿਸਕਸ, ਇੱਕ ਵਾਰ ਮੈਂ ਉਦਾਹਰਨ ਦਿੱਤੀ ਸੀ ਕਿ ਜਦੋਂ ਨਿਊਕਲੀਅਰ ਡੀਲ ਹੋ ਰਹੀ ਸੀ ਅਮਰੀਕਾ ਨਾਲ, ਕਮਿਊਨਿਸਟ ਪਾਰਟੀਆਂ ਨੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਮਤਲਬ ਵਿਡਰਾ ਕਰ ਲਈ ਸੀ, ਸਪੋਰਟ ਵਾਪਸ ਲੈ ਲਈ ਸੀ। ਉਹਦੇ ਖਿਲਾਫ ਬੇਭਰੋਸਗੀ ਦਾ ਮਤਾ ਆਇਆ ਸੀ, ਮਤਾ ਆ ਕੇ VOTING ਹੋਣੀ ਸੀ। ਸਪੀਕਰ ਉਸ ਸਮੇਂ ਸੋਮਨਾਥ ਚੈਟਰਜੀ ਸੀਗੇ, ਵੱਡੇ ਕੱਦ ਦੇ ਆਗੂ, ਜਿਨ੍ਹਾਂ ਨੂੰ ਵਿਧਾਨ ਪਾਰਲੀਮੈਂਟ ਸੁਣਦੀ ਸੀ ਖੜ ਕੇ। ਤੇ ਪਾਰਟੀ ਨੇ ਵਿਪ ਭੇਜਤਾ ਉਹਨਾਂ ਨੂੰ ਕਿ ਤੁਸੀਂ ਵੋਟ ਸਾਡੇ ਨਾਲ ਪਾਉਣੀ ਹੈ। ਤਾਂ ਸਪੀਕਰ ਸਪੀਕਰ ਸਾਹਿਬ ਨੇ ਕਿਹਾ ਕਿ ਮੇਰੇ ਕੋਲ ਹੁਣ ਸਪੀਕਰ ਦੀ ਪੋਸਟ ਹੈ, ਮੈਂ ਪੱਖਪਾਤੀ ਨਹੀਂ ਹੋ ਸਕਦਾ, ਮੈਂ ਸਾਂਝੀ ਕੁਰਸੀ ਤੇ ਬੈਠਾ, ਇਸ ਲਈ ਮੈਂ ਵੋਟ ਨਹੀਂ ਕਰ ਸਕਦਾ ਇਸ ਮਾਮਲੇ ਦੇ ਵਿੱਚ। ਭਾਵੇਂ ਪਾਰਟੀ ਨੇ ਦੇਖੋ ਆਪਣੇ ਪੈਰੇ ਕੁਹਾੜਾ ਮਾਰਿਆ, ਗਿਆਰਾਂ ਵਾਰ ਦਾ ਐਮਪੀ ਤੇ ਐਡਾ ਵੱਡਾ ਕੱਦ ਦਾ ਲੀਡਰ, ਉਹਨੂੰ ਪਾਰਟੀ ਚੋਂ ਕੱਢਤਾ ਜੀ, ਪਰ ਉਹਨਾਂ ਨੇ ਆਪਣੀ ਮਰਿਆਦਾ ਕੁਰਸੀ ਦੀ ਜਿਹੜੀ ਰੱਖੀ, ਉਹਦੇ ਨਾਲ ਸੋਮਨਾਥ ਚੈਟਰਜੀ ਦਾ ਕੱਦ ਵਧਿਆ ਵੱਡੇ ਪੱਧਰ ਦੇ ਉੱਤੇ ਤੇ ਦੂਜਿਆਂ ਦਾ ਨਹੀਂ। ਤੇ ਇਸ ਵਿਧਾਨ ਸਭਾ ਦੇ ਮਾਮਲੇ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਆਉਣੇ ਕੀ ਸਟੈਂਡ ਲੈਂਦੇ ਨੇ? ਜੇ ਉਹ ਸਟੈਂਡ ਦੋਨਾਂ ਨੂੰ ਡਿਸਕੁਆਲੀਫਾਈ ਕਰਦੇ ਨੇ, ਉਹਨੂੰ ਡਿਸਕੁਆਲੀਫਾਈ ਕਰਦੇ ਨੇ, ਇਹਦੀ ਮੈਂਬਰਸ਼ਿਪ ਸੀਟ ਖਾਲੀ ਕਰਕੇ ਉਹਨੂੰ ਲਿਖਦੇ ਨੇ।
ਮਤਲਬ ਚੋਣ ਕਮਿਸ਼ਨ ਨੂੰ, ਤਾਂ ਪੰਜਾਬ 'ਚ ਦੋ ਬਾਈ ਇਲੈਕਸ਼ਨਾਂ ਫਿਰ ਖੜੀਆਂ ਨੇ। ਉਹ ਚੋਣ ਕਮਿਸ਼ਨ ਤੇ ਕਦੋਂ ਕਰਾਉਂਦਾ, ਮਹੀਨੇ ਨੂੰ, ਦਸ ਦਿਨ ਨੂੰ, ਵੀਹ ਦਿਨ ਨੂੰ, ਦੋ ਦੋ ਮਹੀਨੇ ਨੂੰ, ਤੇ ਉਹ ਆਉਣੀਆਂ ਹੀ ਨੇ। ਜੇ ਸੁਪਰੀਮ ਕੋਰਟ ਤੋਂ ਵੀ ਉਹਨੂੰ ਨਹੀਂ ਜ਼ਮਾਨਤ ਮਿਲਦੀ ਮੰਨ ਲਓ, ਤਾਂ ਫਿਰ ਵੀ ਆਉਣੀ ਹੈ। ਤੇ ਆਹ ਜਿਹੜੀ ਦਲ ਬਦਲੀ ਵਿਰੋਧੀ ਦੀ ਸਵਾਲ ਹੈ, ਇਹਦੇ 'ਚ ਤੁਸੀਂ ਕਿਵੇਂ ਸਾਖ ਬਚਾਈ ਰੱਖੋਗੇ ਆਪਣੀ ਤੇ ਆਪਣੀ ਪਾਰਟੀ ਦੀ ਮਰਿਆਦਾ ਦੇ ਤੌਰ ਦੇ ਉੱਤੇ? ਇਹ ਬਹੁਤ ਬੜਾ ਕੁਐਸਚਨ ਹੈ, ਕੁਐਸਚਨ ਮਾਰਕ ਹੈ ਕੰਮ ਕਾਜ ਤੇ, ਸਪੀਕਰ ਦੇ, ਪੋਲੀਟੀਕਲ ਧਿਰਾਂ ਦੇ ਤੇ ਈਵਨ ਪੰਜਾਬ ਦੇ ਲੋਕਾਂ ਤੇ ਵੀ। ਕੋਈ ਪੀਆਈਐਲ ਪਾਉਣ ਦਾ ਲੋਕ ਥੋੜੀ ਡਿਮਾਂਡ ਕਰਦੇ ਨੇ, ਇੱਥੋਂ ਤੱਕ ਕਿ ਅਕਾਲੀ ਦਲ ਤੇ ਵੀ। ਅਕਾਲੀ ਦਲ ਨੇ ਕੋਈ ਚਿੱਠੀ ਅੱਜ ਤੱਕ ਕਿਉਂ ਨਹੀਂ ਲਿਖੀ ਕਿ ਉਹ ਬੰਦਾ ਭਾਈ ਸਾਡੇ ਤੋਂ ਚਲਾ ਗਿਆ, ਇਸ ਲਈ ਸਾਡੀ ਪਾਰਟੀ ਨਾਲ ਉਹਦਾ ਨਾਤਾ ਨਹੀਂ, ਤੇ ਤੁਸੀਂ ਕਿਉਂ ਐਕਸ਼ਨ ਨਹੀਂ ਲੈ ਰਹੇ?
ਹੂੰ
ਸਭ ਨੂੰ ਪਤਾ ਹੈ, ਅਕਾਲੀਆਂ ਨੂੰ ਵੀ ਪਤਾ ਹੈ ਕਿ ਇੱਕ ਨਾਲ ਕੀ ਹੋ ਜਾਊਗਾ, ਸਾਡੇ ਤਾਂ ਤਿੰਨੇ ਸੀ, ਇੱਕ ਉਧਰ ਵਗ ਗਿਆ, ਇੱਕ ਉਧਰ, ਇੱਕ ਉਧਰ, ਤੇ ਉਹ ਵੀ ਚੁੱਪ ਬੈਠੇ ਨੇ। ਇਹ ਓਵਰਆਲ ਇਖਲਾਕ ਸਾਡੀਆਂ ਪੂਰੀਆਂ ਪੋਲੀਟੀਕਲ ਧਿਰਾਂ ਦਾ ਹੈ। congress ਵੀ ਇੱਥੇ ਰੌਲਾ ਨਹੀਂ ਪਾ ਰਹੀ ਕਿ ਤੁਹਾਡਾ ਚੇਅਰਮੈਨ ਬਣਿਆ ਪਿਆ, ਅਸੀਂ ਮੇਨ ਆਪੋਜੀਸ਼ਨ ਪਾਰਟੀ ਆ, ਤੁਸੀਂ ਦੱਸੋ ਇਹ ਫੈਸਲਾ ਕਿਉਂ ਨਹੀਂ ਲੈ ਰਹੇ? ਸੱਤਾਧਾਰੀ ਤੇ ਤਾਂ ਲੈ ਹੀ ਨਹੀਂ ਰਹੀ। ਕੁਰਸੀ ਤੇ ਬਿਰਾਜਮਾਨ ਜਿਹੜਾ ਬੰਦਾ ਹੈ ਉਹ ਆਪਣੇ ਜਿਹੜੇ ਬੌਸਜ ਨੇ, ਹਾਲਾਂਕਿ ਸਪੀਕਰ ਦਾ ਹੈ ਜੇ ਕੁਰਸੀ ਤੇ ਕੋਈ ਬੌਸ ਨਹੀਂ ਹੁੰਦਾ, ਪਰ ਬੌਸ ਤਾਂ ਉਹਦੇ ਪੋਲੀਟੀਕਲ ਪਾਰਟੀ ਦੇ ਨੇ, ਉਹ ਉਹ ਨਹੀਂ ਫੈਸਲਾ ਲੈ ਰਹੇ। ਇਹ ਇੱਕ ਆਪਦੇ ਆਪ 'ਚ ਇੱਕ ਅਜੀਬੋ ਗਰੀਬ ਸਥਿਤੀ ਦੇਸ਼ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਬਣੀ ਹੋਈ।